ਐਸਐਸਪੀ ਡਾਕਟਰ ਪ੍ਰਗਿਆ ਜੈਨ ਫਰੀਦਕੋਟ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਐਸਪੀ ਯੋਗੇਸ਼ਵਰ ਗੋਰਾਇਆ ਇਨਵੈਸਟੀਗੇਸ਼ਨ ਫਰੀਦਕੋਟ ਦੀ ਰਹਿਨੁਮਾਈ ਹੇਠ ਅਤੇ ਡੀਐਸਪੀ ਇਕਬਾਲ ਸਿੰਘ ਸਬ ਡਿਵੀਜ਼ਨ ਜੈਤੋ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਬਾਜਾਖਾਨਾ ਵੱਲੋਂ ਗੱਡੀਆਂ ਵਿੱਚੋਂ ਤੇਲ ਚੋਰੀ ਕਰਕੇ ਵੇਚਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਮੁੱਢਲੀ ਤਫਤੀਸ਼ ਦੌਰਾਨ ਸਾਹਮਣੇ ਆਇਆ ਹੈ ਕਿ ਇਹ ਵਿਅਕਤੀ ਢਾਬੇ ਤੇ ਕੰਮ ਕਰਦਾ ਸੀ, ਜੋ ਕਿ ਢਾਬੇ ਤੇ ਆਈਆਂ ਗੱਡੀਆਂ ਵਿੱਚੋਂ ਤੇਲ ਚੋਰੀ ਕਰਕੇ ਅੱਗੇ ਸਸਤੇ ਭਾਅ ਵੇਚ ਦਿੰਦਾ ਸੀ। ਇਸ ਵਿਅਕਤੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਸ ਮੌਕੇ ਤੇ ਐਸਪੀ ਯੋਗੇਸ਼ਵਰ ਗੋਰਾਇਆ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਬਾਜਾਖਾਨਾ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਤਹਿਤ ਕੱਲ ਅ, ਥਾਣਾ ਬਾਜਾਖਾਨੇ ਦੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਮੁਹੰਮਦ ਅਕਬਰ ਆਲਮ ਨਾਮ ਦਾ ਮ, ਬੰਦਾ ਅ, ਬਾਜਾਖਾਨਾ ਏਰੀਆ ਦੇ ਵਿੱਚ ਗੱਡੀਆਂ ਦੇ ਵਿੱਚੋਂ ਤੇਲ ਚੋਰੀ ਕਰਨ ਦਾ ਕੰਮ ਕਰ ਰਿਹਾ ਹੈ। ਇਸੇ ਇਨਫੋਰਮੇਸ਼ਨ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਲੋਕਲ ਪੁਲਿਸ ਵੱਲੋਂ ਤੁਰੰਤ ਐਫ ਆਈ ਆਰ ਨੰਬਰ ਸੱਤ ਦਰਜ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅਤੇ ਤਿੰਨ ਸੌ ਸਤਾਰਾਂ ਬੀ ਐਨ ਐਸ ਦਰਜ ਕੀਤੀ ਗਈ ਸੀਗੀ ਅਤੇ ਇਸ ਵਿੱਚ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਰਿਕਵਰੀ ਇਸ ਹਿਸਾਬ ਨਾਲ ਹੋਈ ਹੈ ਜੀ, ਉੱਥੇ ਤੇਈ ਡਰਮ ਮਿਲੇ ਸੀਗੇ ਤੇਲ ਵਿੱਚ ਤੇਲ ਦੇ, ਜਿਹਦੇ ਵਿੱਚ ਚਾਰ ਡਰਮ ਭਰੇ ਹੋਏ ਸੀ ਤੇਲ ਨਾਲ ਤੇ ਉੱਨੀ ਡਰਮ ਖਾਲੀ ਸੀਗੇ। ਇਸ ਤੋਂ ਇਲਾਵਾ ਚਾਰ ਡਰਮੀਆਂ ਵੀ ਛੋਟੀਆਂ ਮਿਲੀਆਂ ਸੀਗੀਆਂ, ਜਿਹਦੇ ਵਿੱਚ ਇੱਕ ਡਰਮੀ ਵੀਹ ਲੀਟਰ ਦੀ ਭਰੀ ਹੋਈ ਸੀ ਤੇ ਬਾਕੀ ਖਾਲੀ ਸੀਗੀਆਂ। ਤੇ ਇਸੇ ਦੇ ਨਾਲ ਹੀ ਇੱਕ ਮੋਟਰ ਵੀ ਅਮ, ਅ, ਪੁਲਿਸ ਪਾਰਟੀ ਵੱਲੋਂ ਬਰਾਮਦ ਕੀਤੀ ਗਈ ਹੈ ਤੇ ਇਸ ਸਾਰੇ ਨੈਟਵਰਕ ਦਾ ਅੱਗੇ ਇਹਦੇ ਤਫਤੀਸ਼ ਜਾਰੀ ਹੈ।